ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਇੱਕ ਸੌ ਪੰਦਰਾਂ ਸਾਲ ਦਾ ਬਜ਼ੁਰਗ ਜੋ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਤੁਸੀਂ ਸੋਚ ਸਕਦੇ ਹੋ, ਇੱਕ ਸੌ ਪੰਦਰਾਂ ਸਾਲ ਦਾ ਬਜ਼ੁਰਗ ਜਿਸ ਦੇ ਪਰਿਵਾਰ ਦੇ ਵਿੱਚ ਇੱਕ ਉਸ ਦਾ ਪੁੱਤ ਵੀ ਹੈ ਜੋ ਮਾਨਸਿਕ ਰੋਗੀ ਹੈ ਅਤੇ ਨਾਲ ਉਸ ਦੀ ਘਰਵਾਲੀ ਹੈ। ਇਹ ਬਜ਼ੁਰਗ ਕਿਰਾਏ ਤੇ ਰਿਕਸ਼ਾ ਲੈ ਕੇ ਰਿਕਸ਼ਾ ਵਾਂਹਦਾ ਹੈ, ਜੋ ਪਿੰਡ ਤੁਗਲਵਾਦ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਜਦੋਂ ਇਹ ਇੱਕ ਵੀਰ ਦੇ ਕੋਲ ਮਦਦ ਲੈਣ ਵਾਸਤੇ ਪਹੁੰਚਿਆ ਤਾਂ ਉਸ ਵੀਰ ਨੇ ਇਸ ਬਜ਼ੁਰਗ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤੀ ਤਾਂ ਜੋ ਕੋਈ ਇਸ ਵੀਰ ਦੀ ਬਾਂਹ ਫੜ ਸਕੇ। ਪਰ ਇਸ ਵੀਡੀਓ ਬਣਾਉਣ ਵਾਲੇ ਨੇ ਨਾ ਤੇ ਆਪਣਾ ਨੰਬਰ ਛੱਡਿਆ ਤੇ ਨਾ ਹੀ ਬਾਬੇ ਦਾ ਕੋਈ ਐਡਰੈਸ ਦਿੱਤਾ ਕਿ ਕੋਈ ਇਸ ਦੀ ਮਦਦ ਅੱਗੇ ਆ ਕੇ ਕਰ ਸਕੇ। ਆਓ ਪਹਿਲਾਂ ਇਹ ਵੀਡੀਓ ਵੇਖਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ।
ਆ ਵਾਹਿਗੁਰੂ ਜੀ, ਇਹ ਬਾਪੂ ਦਾ ਨਾਮ ਮੋਹਨ ਸਿੰਘ, ਪਿੰਡ ਤੁਗਲਵਾਲ, ਜ਼ਿਲ੍ਹਾ ਗੁਰਦਾਸਪੁਰ, ਰਿਕਸ਼ਾ ਵਾਹ ਕੇ ਆਪਣਾ ਇਹਦੀ ਘਰ ਵਾਲੀ ਬਜ਼ੁਰਗ ਵਾ, ਬੱਚਾ ਇੱਕ ਇਹਦਾ ਥੋੜਾ ਜਿਹਾ ਮਾਨਸਿਕ ਪਰੇਸ਼ਾਨੀ ਆ, ਉਹ ਕੁਝ ਕਰਦਾ ਨਹੀਂ। ਇਹਦੀ ਉਮਰ ਹੈਗੀ ਬਾਪੂ ਕਿੰਨੀ ਉਮਰ ਆ? ਇੱਕ ਸੌ ਤੋਂ ਉੱਪਰ ਸਾਲ ਹੈ। ਕਿੰਨੀ? ਇੱਕ ਸੌ ਕਿੰਨੀ? ਇੱਕ ਸੌ ਪੰਦਰਾਂ ਸਾਲ ਦਾ ਬਾਪੂ ਤੇ ਇਹ ਰਿਕਸ਼ਾ ਵਾਹ ਕੇ ਟਾਈਮ ਪਾਸ ਕਰਦਾ, ਪਿੰਡ ਤੁਗਲਵਾਲ, ਜ਼ਿਲ੍ਹਾ ਗੁਰਦਾਸਪੁਰ। ਇਹ ਦਾਸ ਕੋ ਆਇਆ ਸੀ ਜੀ ਕਿ ਰਿਕਸ਼ੇ ਦਾ ਕਿਰਾਇਆ ਮੇਰਾ ਬਣ ਗਿਆ ਪੰਜ ਹਜ਼ਾਰ ਤੇ ਮੈਂ ਦੇ ਨਹੀਂ ਸਕਦਾ ਤੇ ਮੈਨੂੰ ਰਿਕਸ਼ਾ ਨਵਾਂ ਲੈ ਦੇ, ਮੇਰੀ ਮਦਦ ਕਰ ਦਿਓ ਗਰੀਬ ਦੀ। ਹੁਣ ਦੱਸੋ ਸਾਧ ਸੰਗਤ ਜੀ, ਐਡਾ ਵੱਡਾ ਬਜ਼ੁਰਗ ਹੈ ਤੇ ਰਿਕਸ਼ਾ ਵਾਹ ਕੇ ਰੋਟੀ ਪਾਣੀ ਚੱਲਦਾ। ਮੈਂ ਬਹਾਦਰੀ ਆ ਵੀ ਇੰਨੀ ਉਮਰ ਵਿੱਚ ਇੱਕ ਸੌ ਪੰਦਰਾਂ ਸਾਲ ਦੀ ਉਮਰ 'ਚ ਰਿਕਸ਼ਾ ਵਾਹਣਾ, ਮੈਨੂੰ ਤਾਂ ਹੈਰਾਨ ਹੋ ਗਿਆ ਮੈਂ, ਬਾਪੂ ਤੇਰੀ ਧੰਨ ਕਮਾਈ ਆ। ਸੋ ਸੰਗਤ ਜੀ, ਇਹਨੂੰ ਰਿਕਸ਼ਾ ਲੈ ਕੇ ਦੇਣਾ ਨਵਾਂ, ਤਾਂ ਜੋ ਜਿਹੜਾ ਪੁਰਾਣਾ ਉਹਦਾ ਕਿਰਾਇਆ ਦੇਣਾ ਪੈਂਦਾ ਤੇ ਔਖਾ ਹੋ ਜਾਂਦਾ, ਜੇ ਚੱਕਰ ਲਾ ਕੇ ਵੀ ਸੌ ਪੰਜਾਹ ਬਣਦਾ ਤੇ ਇਹ ਔਖਾ ਬਾਪੂ ਵਾਸਤੇ। ਤੇ ਰਿਕਸ਼ੇ ਦਾ ਕਹਿੰਦਾ ਕਿਰਾਇਆ ਬਣ ਗਿਆ ਪੰਜ ਹਜ਼ਾਰ ਤੇ ਮੈਂ ਦੇ ਨਹੀਂ ਸਕਦਾ ਤੇ ਮੇਰਾ ਬੁਰਾ ਹਾਲ ਹੈ, ਤੇ ਕਿਰਪਾ ਕਰਕੇ ਇਸ ਬਾਪੂ ਦੀ ਮਦਦ ਕੀਤੀ ਜਾਵੇ। ਸੋ ਗੁਰੂ ਦੇ ਪਿਆਰ ਇਹਦਾ ਸਹਿਯੋਗ ਕਰੋ ਤੇ ਪੰਦਰਾਂ ਪੰਦਰਾਂ ਹਜ਼ਾਰ ਦਾ ਰਿਕਸ਼ਾ ਇਹਦਾ ਆਉਣਾ ਨਵਾਂ ਤੇ ਇਹਨੂੰ ਲੈ ਕੇ ਦਈਏ। ਸੋ ਇਹ ਪੁੰਨ ਖੱਟੋ ਕੋਈ ਜਣਾ। ਇਹ ਬਾਪੂ ਪਿੰਡ ਤੁਗਲਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਹੈ ਤੇ ਇਹਦਾ ਇਹਦਾ ਇਹਦੀ ਉਮਰ ਕਹਿੰਦਾ ਮੇਰੀ ਇੱਕ ਸੌ ਪੰਦਰਾਂ ਸਾਲ, ਪਰ ਅਜੇ ਵੀ ਇਹ ਰਿਕਸ਼ੇ ਤੇ ਆਪਣਾ ਢਿੱਡ ਪਾਲਦਾ ਹੈ। ਬੱਚਾ ਇਹਦਾ ਇੱਕ ਇੱਕ ਹੈ, ਉਹ ਇੱਕ ਘਰਵਾਲੀ ਹੈ, ਉਹ ਵੀ ਪਾਲਦਾ ਹੈ। ਸੋ ਜੇ ਕੋਈ ਵੀ ਦਾਨੀ ਸੱਜਣ ਇਹਦੇ ਪਿੰਡ ਦਾ ਹੋਵੇ, ਇਹਨੂੰ ਰਿਕਸ਼ਾ ਲੱਗਦਾ, ਇਹਦੀ ਇਹਦੀ ਮਦਦ ਕੀਤੀ ਜਾਵੇ। ਸੋ ਮੇਰੀ ਸੰਗਤਾਂ ਨੂੰ ਬੇਨਤੀ ਪਈ ਵੱਧ ਤੋਂ ਵੱਧ ਇਸ ਨੂੰ ਆਪਣਾ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਇਸ ਬਾਪੂ ਦੀ ਕੋਈ ਬਾਂਹ ਫੜ ਲੇ ਤੇ ਰਿਕਸ਼ਾ ਨਵਾਂ ਲੈ ਦਈਏ ਇਹਨੂੰ, ਤਾਂ ਜੋ ਜਿਹੜਾ ਬਾਕੀ ਜਿਹੜੀ ਉਮਰ ਹੈ ਉਹ ਆਪਣਾ ਰੋਟੀ ਪਾਣੀ ਚਲਾਵੇ ਤੇ ਖੁਸ਼ ਰਵੇ ਜੀ। ਇਹੀ ਦਾਸ ਦੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਇਹ ਸਿਰਫ ਇੱਕ ਘਰ ਦੀ ਹਾਲਤ ਨਹੀਂ, ਪੰਜਾਬ ਦੇ ਵਿੱਚ ਪਤਾ ਨਹੀਂ ਅਜਿਹੇ ਕਿੰਨੇ ਹੀ ਘਰ ਨੇ ਜੋ ਆਪਣੇ ਘਰ ਦੇ ਚੁੱਲ੍ਹੇ ਵੱਲ ਵੇਖਦੇ ਹੋਏ ਦਿਨ ਕੱਢਦੇ ਨੇ ਕਿ ਆਖਿਰ ਇਸ ਦੇ ਵਿੱਚ ਅੱਗ ਕਦੋਂ ਮਚੇਗੀ। ਤੇ ਅੱਜ ਕੱਲ੍ਹ ਅਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ, ਅਜਿਹੇ ਬਹੁਤ ਸਾਰੇ ਵੀਰ ਨੇ ਜੋ ਅਜਿਹਿਆਂ ਦੇ ਘਰ ਆਪ ਪਹੁੰਚ ਕੇ ਰਾਸ਼ਨ ਪਹੁੰਚਾਉਂਦੇ ਨੇ, ਉਹਨਾਂ ਦਾ ਸਹਾਰਾ ਬਣ ਜਾਂਦੇ ਨੇ। ਤਾਂ ਹੀ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਘਰਾਂ ਦੀਆਂ ਗੋਲਕਾਂ ਦੇ ਵਿੱਚ ਪੈਸਾ ਸੁੱਟਣ ਤੋਂ ਚੰਗਾ ਹੈ ਕਿ ਆਪ ਹੱਥੀਂ ਦਾਨ ਕਰੀਏ, ਅਜਿਹੇ ਗਰੀਬ ਗੁਰਬਿਆਂ ਦਾ ਪਤਾ ਲਗਵਾ ਕੇ ਉਹਨਾਂ ਨੂੰ ਹਰ ਉਹ ਚੀਜ਼ ਮੁਹੱਈਆ ਕਰਵਾਈਏ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ, ਤਾਂ ਜੋ ਉਹਨਾਂ ਦੀਆਂ ਲੋੜਾਂ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਸਕਣ, ਤਾਂ ਜੋ ਉਹਨਾਂ ਨੂੰ ਇੰਨੀ ਬਿਰਧ ਉਮਰੇ ਵੀ ਰਿਕਸ਼ੇ ਨਾ ਖਿੱਚਣੇ ਪੈਣ, ਤਾਂ ਜੋ ਜਿਨ੍ਹਾਂ ਨੇ ਇੱਕ ਸਦੀ ਤੋਂ ਵੱਧ ਜ਼ਿੰਦਗੀ ਜੀ ਲਈ ਹੈ, ਆਪਣਾ ਆਖਰੀ ਸਮਾਂ ਉਹ ਹੱਸਦੇ ਖੇਡਦੇ ਤੇ ਖੁਸ਼ੀ ਦੇ ਨਾਲ ਬਿਤਾ ਸਕਣ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।